Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਾਣੀ ਤੇ ਬੱਸਾਂ ਅਤੇ ਮੰਗਲ ਗ੍ਰਹਿ ਤੇ ਰੈਲੀ ਵਾਲੀ ਗੱਲ ਜਦੋਂ ਭਗਵੰਤ ਸਿੰਘ ਮਾਨ ਨੇ ਦੱਸੀ ਤਾਂ ਸਾਰੇ ਲੋਕ ਹੱਸਣ ਲੱਗ ਪਏ ਤੇ ਸਾਰਿਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਸੁਣਨ ਤੋਂ ਬਾਅਦ ਤਾੜੀਆਂ ਮਾਰ ਕੇ ਹੱਸੇ ਤੇ Sukhbir Badal ਦੇ ਉੱਤੇ ਦਿੱਤੇ ਹੋਏ ਜਿਹੜੇ ਬਿਆਨ ਸੀ ਮੁੱਖ ਮੰਤਰੀ ਦੇ ਵੱਲੋਂ, ਸਾਰੇ ਹੀ ਲੋਕ ਹਾਸੇ ਦੇ ਵਿੱਚ ਟਾਲਦੇ ਹੋਏ ਨਜ਼ਰ ਆਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਹੈ ਕਿ ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਮੰਦਬੁੱਧੀ ਹੈ ਤੇ ਆਪਣੇ ਆਪ ਨੂੰ ਉਹ ਕਿਸ ਤਰ੍ਹਾਂ ਸਮਝਦਾ ਹੈ ਤੇ ਆਖਰਕਾਰ ਪੰਜਾਬ ਦੇ ਲੋਕ ਉਸ ਨੂੰ ਕਿਸ ਤਰ੍ਹਾਂ ਸਬਕ ਸਿਖਾਉਣਗੇ। ਅਕਾਲੀ ਦਲ ਜਿਹੜਾ ਹੈ ਹੁਣ ਖਤਮ ਹੋ ਚੁੱਕਿਆ ਹੈ। ਹੋਰ ਕੀ ਕੀ ਕਿਹਾ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਲਗਾਤਾਰ ਅਕਾਲੀ ਦਲ ਤੇ ਵਰਦੇ ਹੋਏ ਮੁੱਖ ਮੰਤਰੀ ਨਜ਼ਰ ਆਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਆਖਰ ਪਹਿਲਾਂ ਪਾਣੀ ਵਾਲੀਆਂ ਬੱਸਾਂ ਚਲਾ ਹਟਿਆ ਅਕਾਲੀ ਦਲ, ਚੰਦ ਤੇ ਰੈਲੀ ਕਰਨ ਵਾਲੀਆਂ ਗੱਲਾਂ ਕਹਿ ਦਿੱਤੀਆਂ, ਸੋ ਆਖਰ ਉਹ ਸੱਚ ਨਹੀਂ ਹੋਈਆਂ ਨੇ। ਸੁਖਬੀਰ ਦਾ ਘੜੁੱਕਾ ਜਿਹੜਾ ਹੈ ਉਹ ਅੱਜ ਵੀ ਕਬਾੜ ਬਣ ਚੁੱਕਿਆ ਹੈ। ਪਾਣੀ ਵਿੱਚ ਬੱਸਾਂ ਚਲਾਈਆਂ, ਸੋ ਸਕੀਮਾਂ ਜਿਹੜੀਆਂ ਨੇ ਫੇਲ ਰਹੀਆਂ ਨੇ। ਚੰਦ ਤੇ ਰੈਲੀ ਕਰਨ ਵਾਲੀ ਗੱਲ ਵੀ ਜਿਹੜੀ ਹੈ ਬਿਲਕੁਲ ਫੇਲ ਸਾਬਤ ਹੋਈ ਹੈ। ਅਕਾਲੀ ਦਲ ਆਪਣੇ ਆਪ ਨੂੰ ਬਚਾਉਣ ਲਈ ਤੁਰਿਆ ਹੋਇਆ ਤੇ ਨਾਮ ਦਿੱਤਾ ਹੋਇਆ ਹੈ ਪੰਜਾਬ ਬਚਾਓ ਯਾਤਰਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਗੁਰਦਾਸਪੁਰ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਦੇ ਹੋਏ ਤੇ ਇਹ ਵੀ ਕਿਹਾ ਕਿ ਗੈਰ ਅਮਲੀ ਪਰਿਵਾਰਾਂ ਤੋਂ ਆਏ ਹਾਂ, ਅਸੀਂ ਖੇਤੀ ਵੀ ਕਰਾਂਗੇ, ਪਰ ਵੱਡੇ ਲੀਡਰਾਂ ਦੇ ਬੱਚੇ ਨਵੀਂ ਕਿਸਮ ਦੀ ਬੇਰੁਜ਼ਗਾਰੀ ਦਾ ਸ਼ਿਕਾਰ ਹੋ ਰਹੇ ਨੇ, ਜਿਹੜੇ ਕਹਿੰਦੇ ਨੇ ਸਾਨੂੰ ਜਿਤਾਓ, ਜਦੋਂ ਕਿ ਲੋਕਾਂ ਦੀ ਜਿੱਤ ਹੋਣੀ ਹੈ। ਲੋਕ ਨੇੜੇ ਜਾਂਦੇ ਨੇ ਤਾਂ ਅੱਖਾਂ ਦਿਖਾਉਂਦੇ ਨੇ। ਉਪਰੋਕਤ ਵਿਚਾਰਾਂ ਦਾ ਪ੍ਰਗਟਾਵਾ ਮੁੱਖ ਮੰਤਰੀ Bhagwant mann ਨੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਵਿਖੇ ਆਪ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਦੇ ਵਿੱਚ ਕੀਤੀ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਕੀਤਾ ਹੈ। Sukhbir Badal ਤੇ ਵਰਦਿਆਂ ਮੁੱਖ ਮੰਤਰੀ ਨੇ ਕਿਹਾ ਹੈ ਕਿ ਇੱਕ ਤਾਂ ਮੰਦਬੁੱਧੀ ਹੈ, ਪਰ ਇਹ ਤਾਂ ਬੰਦ ਦਿਮਾਗ ਵਾਲਾ ਬੱਚਾ ਹੈ। ਉਹ ਪੰਜਾਬ ਦੇ ਵਿੱਚ ਪੰਜਾਬ ਬਚਾਓ ਰੋਡ ਸ਼ੋਅ ਦਾ ਆਯੋਜਨ ਕਰ ਰਹੇ ਨੇ, ਜਦੋਂ ਕਿ ਲੋਕਾਂ ਨੇ ਹੀ ਪੰਜਾਬ ਨੂੰ ਬਚਾਇਆ ਹੈ। ਰੋਡ ਸ਼ੋਅ ਦੌਰਾਨ Sukhbir Badal ਨੂੰ ਗਰਮੀ ਤੋਂ ਬਚਾਉਣ ਲਈ ਛਤਰੀ ਨਾਲ ਰੱਖਿਆ ਹੋਇਆ ਹੈ ਤਾਂ ਜੋ ਉਹਨਾਂ ਨੂੰ ਗਰਮੀ ਨਾ ਲੱਗੇ। ਉਹਨਾਂ ਕਿਹਾ ਹੈ ਕਿ ਅਜਿਹੇ ਲੋਕ ਤਾਪਮਾਨ ਪੁੱਛ ਕੇ ਹੀ ਘਰਾਂ ਤੋਂ ਬਾਹਰ ਆ ਜਾਂਦੇ ਨੇ। ਉਹਨਾਂ ਕਿਹਾ ਜੇਕਰ ਗਰਮੀ ਜ਼ਿਆਦਾ ਹੋਵੇ ਤਾਂ ਉਹ ਵੋਟਾਂ ਮੰਗਣ ਲਈ ਵੀ ਨਹੀਂ ਨਿਕਲਦੇ ਨੇ। ਉਹਨਾਂ ਕਿਹਾ ਹੈ ਕਿ ਸਾਨੂੰ ਰੱਬ ਤੋਂ ਬਿਨਾਂ ਕਿਸੇ ਦਾ ਡਰ ਨਹੀਂ ਹੈ। ਉਹਨਾਂ ਕਿਹਾ ਕਿ ਗੁਰਦਾਸਪੁਰ ਦੇ ਲੋਕਾਂ ਕੋਲ ਸੁਧਾਰ ਦਾ ਬਹੁਤ ਵਧੀਆ ਮੌਕਾ ਹੈ, ਇਸ ਨੂੰ ਮਿਸ ਨਾ ਕਰੋ। ਹੁਣ ਗੁਰਦਾਸਪੁਰ ਦੇ ਲੋਕਾਂ ਵਿੱਚ ਇਹ ਰਾਏ ਬਣ ਗਈ ਹੈ ਕਿ ਤੁਸੀਂ ਚੋਣਾਂ ਵਿੱਚ ਜਿਸ ਨੂੰ ਵੀ ਮੈਦਾਨ ਦੇ ਵਿੱਚ ਉਤਾਰੋ, ਉਹ ਉਸ ਨੂੰ ਹੀ ਵੋਟ ਪਾਉਣਗੇ। ਉਹਨਾਂ ਕਿਹਾ ਹੈ ਕਿ ਗੁਰਦਾਸਪੁਰ ਦੇ ਲੋਕਾਂ ਨੇ ਪਹਿਲਾਂ ਵਿਨੋਦ ਖੰਨਾ ਅਤੇ ਫਿਰ ਸਨੀ ਦਿਓਲ ਨੂੰ ਐਮਪੀ, ਜਿਨ੍ਹਾਂ ਨੇ ਸਮਾਜ ਲਈ ਕੁਝ ਵੀ ਨਹੀਂ ਕੀਤਾ। ਹੁਣ ਲੋਕ ਜਿਹੜੇ ਨੇ ਮੌਕਾ ਦੇਖ ਰਹੇ ਨੇ, ਉਹ ਗਲਤੀ ਸੁਧਾਰਨ ਅਤੇ ਆਪਣੇ ਹਲਕੇ ਦੇ ਸ਼ੈਰੀ ਕਲਸੀ ਨੂੰ ਵੋਟ ਦੇਣ। ਉਹਨਾਂ ਕਿਹਾ, ਇਹ ਪਹਿਲਾਂ ਵੀ ਲੋਕਾਂ ਨੂੰ ਉਹਨਾਂ ਤੋਂ ਕਈ ਉਮੀਦਾਂ ਸਨ, ਪਰ ਉਹਨਾਂ ਦੀਆਂ ਉਮੀਦਾਂ ਪੂਰੀਆਂ ਨਹੀਂ ਹੋਈਆਂ। ਉਮੀਦਵਾਰ ਦਾ ਮਤਲਬ ਹੈ ਉਹ ਵਿਅਕਤੀ ਜਿਸ ਤੋਂ ਲੋਕਾਂ ਨੂੰ ਉਮੀਦ ਹੈ, ਪਰ ਹੁਣ ਤੱਕ ਜਿੰਨੇ ਵੀ ਉਮੀਦਵਾਰ ਆਏ ਨੇ ਉਹਨਾਂ ਨੇ ਲੋਕਾਂ ਦੀਆਂ ਨਹੀਂ ਸਗੋਂ ਆਪਣੇ ਪਰਿਵਾਰ ਅਤੇ ਰਿਸ਼ਤੇਦਾਰਾਂ ਦੀਆਂ ਉਮੀਦਾਂ ਤੇ ਹੀ ਖਰਾ ਉਤਰਨਾ ਵਧੀਆ ਸਮਝਿਆ। ਉਹਨਾਂ ਪ੍ਰਤਾਪ ਬਾਜਵਾ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਜਦੋਂ ਐਲ ਓ ਸੀ ਆਗੂ ਡੇਢ ਕਰੋੜ ਰੁਪਏ ਦੀਆਂ ਕਾਰਾਂ ਵਿੱਚ ਘੁੰਮਦੇ ਨੇ ਤਾਂ ਵਰਕਰ ਸੋਚਦੇ ਨੇ ਕਿ ਉਹਨਾਂ ਦਾ ਕੀ ਕਸੂਰ ਹੈ। ਉਹ ਡੇਢ ਕਰੋੜ ਰੁਪਏ ਦੀਆਂ ਕਾਰਾਂ ਵਿੱਚ ਸਫ਼ਰ ਕਰਦੇ ਨੇ ਅਤੇ ਅਸੀਂ ਸਾਈਕਲਾਂ ਉੱਤੇ ਸਫ਼ਰ ਕਰਦੇ ਹਾਂ। ਉਹਨਾਂ ਕਿਹਾ, ਇਹ ਅਜਿਹੇ ਲੋਕ ਜਦੋਂ ਹਾਰ ਜਾਂਦੇ ਨੇ ਤਾਂ ਉਹ ਦੂਜਿਆਂ ਵਿੱਚ ਨੁਕਸ ਲੱਭਦੇ ਨੇ ਅਤੇ ਹੈਰਾਨ ਹੁੰਦੇ ਨੇ ਕਿ ਉਹ ਕਿਸ ਤਰ੍ਹਾਂ ਦੇ ਪਦਾਰਥ ਬਣ ਗਏ ਨੇ। ਮੋਬਾਈਲ ਰਿਪੇਅਰ ਕਰਨ ਵਾਲੇ ਲੋਕ ਵਿਧਾਨ ਸਭਾ ਦੇ ਵਿੱਚ ਆ ਗਏ, ਜਿਸ ਬਾਰੇ ਮੈਂ ਕਿਹਾ ਏ ਕਿ ਸਿਰਫ ਮੋਬਾਈਲ ਫੋਨ ਹੀ ਨਹੀਂ ਬਲਕਿ ਦਿਮਾਗ ਨੂੰ ਠੀਕ ਕਰਨ ਵਾਲੇ ਲੋਕ ਵੀ ਜਿਹੜੇ ਨੇ ਵਿਧਾਨ ਸਭਾ ਦੇ ਵਿੱਚ ਪੁੱਜ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਆਖਰ ਸਾਨੂੰ ਇਸ ਬਾਰੇ ਜਿਹੜਾ ਹੈ ਜ਼ਰੂਰ ਸਮਝ ਲੈਣਾ ਚਾਹੀਦਾ ਹੈ ਕਿ ਸਾਡੇ ਜਿਹੜੇ ਲੋਕ ਨੇ ਉਹ ਹੁਣ ਬਿਲਕੁਲ ਸਥਾਈ ਬਣ ਚੁੱਕੇ ਨੇ। ਸਾਡੇ ਜਿਹੜੇ ਲੋਕ ਨੇ ਉਹ ਸਾਫ਼ ਸੁਥਰੇ ਅਕਸ਼ ਵਾਲੇ ਲੋਕ ਨੇ ਤੇ ਉਹ ਹੁਣ ਸਹੀ ਨੂੰ ਹੀ ਚੁਣਨਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ Sukhbir Badal ਵਰਗੇ ਗੱਲਾਂ ਮਾਰਦੇ ਨੇ ਵੱਡੀਆਂ, ਪਰ ਆਖਰਕਾਰ ਇਹ ਲੋਕ ਬਿਲਕੁਲ ਆਪਣੇ ਆਪ ਨੂੰ ਵੀ ਸਹੀ ਰਾਹ ਤੇ ਨਹੀਂ ਤੋਰ ਰਹੇ ਨੇ। ਆਖਰ ਇਹਨਾਂ ਨੂੰ ਵੀ ਨਹੀਂ ਪਤਾ ਕਿ ਕਿਸ ਤਰ੍ਹਾਂ ਦੀਆਂ ਇਹ ਚੀਜ਼ਾਂ ਕਰਦੇ ਜਾ ਰਹੇ ਨੇ। ਸੋ ਆਖਰਕਾਰ ਇਹਨਾਂ ਲੋਕਾਂ ਦੀ ਵੱਡੀ ਹਾਰ ਹੋਵੇਗੀ, ਇਹਨਾਂ ਦੇ ਬਾਕੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਕੈਂਡੀਡੇਟਸ ਦੀ ਜਿਹੜੀ ਹੈ ਬੁਰੀ ਤਰ੍ਹਾਂ ਹਾਰ ਹੋਵੇਗੀ, ਇਹ ਲੋਕ ਬੁਰੀ ਤਰ੍ਹਾਂ ਹਾਰਨਗੇ। ਸੋ ਆਖਰ ਇਹਨਾਂ ਲੋਕਾਂ ਦੇ ਜੋ ਕੈਂਡੀਡੇਟ ਨੇ ਉਹਨਾਂ ਦੀਆਂ ਜ਼ਮਾਨਤਾਂ ਵੀ ਜਿਹੜੀਆਂ ਨੇ ਬਿਲਕੁਲ ਜ਼ਬਤ ਹੋ ਜਾਣਗੀਆਂ। ਇਹ ਗੱਲਾਂ ਜਿਹੜੀਆਂ ਨੇ ਬਿਲਕੁਲ ਮੁੱਖ ਮੰਤਰੀ ਨੇ ਸਾਫ਼ ਤੌਰ ਉੱਤੇ ਕਹਿਣਾ ਕੀਤੀਆਂ ਨੇ। ਉਧਰ ਦੂਜੇ ਪਾਸੇ ਗੱਲ ਕਰਾਂਗੇ ਇੱਕ ਵੱਡੀ ਅਪਡੇਟ ਜਿਹੜੀ ਹੈ, ਪੰਜਾਬ ਦੇ ਦਸ ਸਟਾਰ ਪ੍ਰਚਾਰਕਾਂ ਨੇ ਚੋਣਾਂ ਤੋਂ ਦੂਰੀ ਬਣਾਈ ਹੋਈ ਹੈ। ਜੀ ਹਾਂ, ਜਿੱਥੇ ਲੋਕ ਸਭਾ ਚੋਣਾਂ ਲਈ ਵੋਟਾਂ ਪੈਣ ਦੇ ਵਿੱਚ ਸਿਰਫ ਕੁਝ ਕੁ ਦਿਨ ਬਾਕੀ ਨੇ, ਪਟਿਆਲਾ, ਅੰਮ੍ਰਿਤਸਰ, ਖਡੂਰ ਸਾਹਿਬ, ਬਠਿੰਡਾ, ਲੁਧਿਆਣਾ ਪੰਜਾਬ ਦੇ ਹੌਟ ਸੀਟ ਬਣ ਚੁੱਕੇ ਨੇ। ਪੰਜਾਬ ਪ੍ਰਚਾਰ ਜ਼ੋਰਾਂ ਤੇ ਹੈ, ਪਰ ਪੰਜਾਬ ਦੀ ਸਿਆਸਤ ਤੋਂ ਵੱਡੇ ਸਟਾਰ ਚਿਹਰੇ ਜਿਹੜੇ ਨੇ ਇਸ ਪੂਰੀ ਮੁਹਿੰਮ ਤੋਂ ਬਿਲਕੁਲ ਗਾਇਬ ਹੋ ਚੁੱਕੇ ਨੇ। ਇਹ ਦਸ ਚਿਹਰੇ ਪਾਰਟੀ ਛੱਡ ਕੇ ਆਪਣੇ ਚਹੇਤਿਆਂ ਦੀਆਂ ਮੁਹਿੰਮਾਂ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਨਹੀਂ ਆ ਰਹੇ ਨੇ। ਪੰਜਾਬ ਦੀਆਂ ਤੇਰਾਂ ਸੀਟਾਂ ਲਈ ਕੁੱਲ ਤਿੰਨ ਸੌ ਅਠਾਈ ਉਮੀਦਵਾਰਾਂ ਨੇ ਚੋਣ ਲੜੀ ਹੈ। ਇਹਨਾਂ ਦੇ ਵਿੱਚ ਤਿੰਨ ਸੌ ਅਠਾਈ ਉਮੀਦਵਾਰਾਂ ਚੋਂ ਦੋ ਸੌ ਤਿੰਨ ਸੌ ਦੋ ਪੁਰਸ਼ ਅਤੇ ਛੱਬੀ ਮਹਿਲਾ ਉਮੀਦਵਾਰ ਨੇ। ਇਹਨਾਂ ਛੱਬੀ ਮਹਿਲਾ ਉਮੀਦਵਾਰਾਂ ਦੇ ਵਿੱਚੋਂ ਮੁੱਖ ਸਿਆਸੀ ਪਾਰਟੀਆਂ ਵੱਲੋਂ ਸਿਰਫ ਛੇ ਔਰਤਾਂ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਨੇ ਇਸ ਵਾਰ ਇਕੱਲੇ ਹੀ ਨਾਮਜ਼ਦਗੀ ਭਰੀ ਹੈ। ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਨਾਮਜ਼ਦਗੀ ਤੇ ਹਾਜ਼ਰ ਨਹੀਂ ਹੋਏ ਅਤੇ ਉਹਨਾਂ ਦੀ ਚੋਣ ਮੁਹਿੰਮ 'ਚ ਉਹਨਾਂ ਦਾ ਸਾਥ ਦਿੰਦੇ ਨਜ਼ਰ ਨਹੀਂ ਆਏ ਨੇ। ਸਤੰਬਰ ਦੋ ਹਜ਼ਾਰ ਇੱਕੀ 'ਚ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਆਪਣੀ ਪਾਰਟੀ ਖੁਦ ਬਣਾਈ ਅਤੇ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇਸ ਨੂੰ ਭਾਜਪਾ ਦੇ ਵਿੱਚ ਮਿਲਾ ਲਿਆ ਸੀ। ਉਦੋਂ ਤੋਂ ਕੈਪਟਨ ਪੰਜਾਬ ਦੀ ਸਿਆਸਤ ਤੋਂ ਅਦਿੱਖ ਨਜ਼ਰ ਆ ਰਹੇ ਨੇ। ਫਿਲਹਾਲ ਉਹਨਾਂ ਦੀ ਬਿਮਾਰੀ ਦੀ ਜਾਣਕਾਰੀ ਸਾਹਮਣੇ ਆਈ ਹੈ। ਪਰਨੀਤ ਕੌਰ ਨੇ ਖੁਦ ਇੱਕ ਇੰਟਰਵਿਊ 'ਚ ਦੱਸਿਆ ਹੈ ਕਿ ਕੈਪਟਨ ਦੀ ਸਿਹਤ ਬਹੁਤ ਖਰਾਬ ਹੈ ਅਤੇ ਉਹ ਦਿੱਲੀ 'ਚ ਜ਼ੇਰੇ ਇਲਾਜ ਨੇ। ਉਹਨਾਂ ਦਾ ਪੁੱਤਰ ਰਣਇੰਦਰ ਸਿੰਘ ਵੀ ਉਹਨਾਂ ਦੇ ਨਾਲ ਹੀ ਹੈ। ਪੰਜਾਬ 'ਚ ਸਰਕਾਰ ਬਣਨ ਤੱਕ ਰਾਘਵ ਚੱਢਾ ਸੂਬੇ ਦੀ ਸਿਆਸਤ ਸਿਆਸਤ ਦੇ ਵਿੱਚ ਸਭ ਤੋਂ ਵੱਧ ਚਰਚਿਤ ਨਾਂ ਰਹੇ ਨੇ, ਪਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਪ੍ਰਚਾਰ ਤੋਂ ਗਾਇਬ ਹੋ ਚੁੱਕੇ ਨੇ। ਪੰਜਾਬ 'ਚ ਜਿੱਤ ਤੋਂ ਬਾਅਦ ਉਹਨਾਂ ਨੂੰ ਸੂਬੇ ਤੋਂ ਰਾਜ ਸਭਾ ਮੈਂਬਰ ਵੀ ਬਣਾਇਆ ਗਿਆ। ਚੋਣਾਂ ਦੇ ਐਲਾਨ ਸਮੇਂ ਉਹਨਾਂ ਦੀ ਗੈਰ ਹਾਜ਼ਰੀ ਵੀ ਚਰਚਾ 'ਚ ਆ ਚੁੱਕੀ ਹੈ, ਜਿਸ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਹੈ ਕਿ ਉਹ ਆਪਣੀ ਅੱਖ ਦਾ ਆਪਰੇਸ਼ਨ ਕਰਾਉਣ ਲਈ ਵਿਦੇਸ਼ ਗਏ ਹੋਏ ਸੀ, ਪਰ ਕੁਝ ਦਿਨ ਪਹਿਲਾਂ ਹੀ ਵਾਪਸ ਆਏ ਨੇ। ਹੁਣ ਜਦੋਂ ਪੰਜਾਬ 'ਚ ਚੋਣਾਂ 'ਚ ਕੁਝ ਦਿਨ ਬਾਕੀ ਰਹਿ ਗਏ ਨੇ ਅਤੇ ਪਾਰਟੀ ਨੇ ਉਹਨਾਂ ਦਾ ਨਾਂ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਦਰਜ ਕਰ ਲਿਆ, ਪਰ ਉਹ ਅਜੇ ਤੱਕ ਪੰਜਾਬ ਨਹੀਂ ਪਰਤੇ ਨੇ। ਪੰਜਾਬ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ, ਜੋ ਕਿ ਪਿਛਲੇ ਵੀਹ ਸਾਲਾਂ 'ਚ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਨਾਂ ਬਣ ਕੇ ਉੱਭਰੇ ਨੇ, ਉਹ ਵੀ ਇਹਨਾਂ ਚੋਣਾਂ 'ਚ ਨਜ਼ਰ ਨਹੀਂ ਆ ਰਹੇ ਨੇ। ਪਰ ਦੂਜੇ ਪਾਸੇ ਨਵਜੋਤ ਨੇ ਫਿਰ ਤੋਂ ਕ੍ਰਿਕਟ ਦੀ ਦੁਨੀਆ ਵੱਲ ਰੁਖ ਕਰ ਲਿਆ ਹੈ। ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਆਈ ਪੀ ਐਲ ਵਿੱਚ ਇੱਕ ਵਾਰ ਫਿਰ ਗੂੰਜੀ, ਪਰ ਪੰਜਾਬ ਦੀ ਸਿਆਸਤ ਕਾਰਨ ਉਹ ਚੁੱਪ ਹੋ ਗਏ ਨੇ। ਉਹਨਾਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਤੋਂ ਸਾਫ਼ ਹੈ ਕਿ ਉਹਨਾਂ ਦੀ ਪਤਨੀ ਅਤੇ ਸਾਬਕਾ ਵਿਧਾਇਕ ਨਵਜੋਤ ਕੌਰ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਨਾਲ ਲੜ ਰਹੀ ਹੈ। ਉਧਰ ਦੂਜੇ ਪਾਸੇ ਮਨਪ੍ਰੀਤ ਬਾਦਲ ਵੀ ਦੂਰ ਨੇ। ਸੁਖਦੇਵ ਸਿੰਘ ਢੀਂਡਸਾ ਪੁੱਤਰ ਨੂੰ ਟਿਕਟ ਨਾ ਮਿਲਣ ਤੇ ਨਾਰਾਜ਼ ਚੱਲ ਰਹੇ ਨੇ। ਗੁਰਪ੍ਰੀਤ ਘੁੱਗੀ, ਸੁੱਚਾ ਸਿੰਘ ਛੋਟੇਪੁਰ, ਸ਼ਮਸ਼ੇਰ ਸਿੰਘ ਦੁੱਲੋਂ ਹਾਈ ਕਮਾਂਡ ਅਤੇ ਸੂਬਾ ਕਾਂਗਰਸ ਤੋਂ ਨਾ ਖੁਸ਼ ਨੇ। ਆਵਾਜ਼ ਪੰਜਾਬ ਵਜੋਂ ਜਾਣੇ ਜਾਂਦੇ ਜਗਮੀਤ ਬਰਾੜ ਵੀ ਜਿਹੜੇ ਨੇ ਬਿਲਕੁਲ ਇਹਨਾਂ ਸਿਆਸੀ ਪਾਰਟੀਆਂ ਦੀਆਂ ਚੋਣ ਮੁਹਿੰਮਾਂ ਤੋਂ ਦੂਰੀ ਬਣਾ ਕੇ ਬੈਠੇ ਹੋਏ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।